ਦੋਸਤੋ, ਇੱਕ ਅਟੱਲ ਸੱਚਾਈ ਹੈ ਕਿ ਜਿਹੜੀ ਚੀਜ਼ ਅੱਜ ਬੁਲੰਦੀਆਂ 'ਤੇ ਹੈ, ਕੱਲ੍ਹ ਨੂੰ ਉਸਨੇ ਨਿਵਾਣਾਂ ਵੱਲ ਵੀ ਆਉਣਾ ਹੈ। ਹਮੇਸ਼ਾ ਨਹੀਂ ਕਿਸੇ ਵੀ ਚੀਜ਼ ਦੀ ਚੜ੍ਹਾਈ ਰਹਿੰਦੀ। ਜੇ ਅੱਜ ਚੜ੍ਹਾਈ ਹੈ ਤਾਂ ਕੱਲ੍ਹ ਨੂੰ ਡੂੰਘਾਈ ਵੀ ਜ਼ਰੂਰ ਆਏਗੀ। ਇਹੋ ਜਿਹਾ ਇੱਕ ਮੰਜ਼ਰ ਮੈਂ ਤੁਹਾਡੇ ਸਭ ਨਾਲ ਸਾਂਝਾ ਕਰਨ ਜਾ ਰਿਹਾ ਹਾਂ, ਕਿਉਂਕਿ ਮੈਨੂੰ ਯਾਦ ਆਇਆ ਕਿ ਅੱਜ 31 ਮਾਰਚ ਹੈ। 31 ਮਾਰਚ ਦਾ ਦਿਹਾੜਾ ਸਕੂਲੀ ਬੱਚਿਆਂ ਵਾਸਤੇ ਕਿਸੇ ਵਿਆਹ ਸ਼ਾਦੀ ਦੇ ਫੰਕਸ਼ਨ ਨਾਲੋਂ ਘੱਟ ਨਹੀਂ ਸੀ ਹੁੰਦਾ। ਤਰ੍ਹਾਂ ਤਰ੍ਹਾਂ ਦੇ ਫੁੱਲ ਅਸੀਂ ਖੇਤਾਂ ਦੇ ਵਿੱਚੋਂ ਇਕੱਤਰ ਕਰਨੇ, ਚਾਹੇ ਉਹ ਡੇਕ ਦੇ ਜਾਂ ਨਿੰਮ ਦੇ ਦਰੱਖਤਾਂ ਨੂੰ ਲੱਗੇ ਹੋਏ ਫੁੱਲ ਹੋਣ, ਚਾਹੇ ਉਹ ਕੁੱਕੜ ਸਿੱਧੀ ਦੇ ਫੁੱਲ ਹੋਣ, ਚਾਹੇ ਦੁਪਹਿਰ ਖਿੜੀ ਦੇ ਹੋਣ, ਚਾਹੇ ਸਤਵਰਗ ਦੇ ਹੋਣ, ਚਾਹੇ ਗੁਲਾਬ ਦੇ ਹੋਣ, ਜਾਂ ਹੋਰ ਵੀ ਘਾਹ ਫੂਸ ਦੇ ਵਿੱਚ ਰੰਗ ਬਰੰਗੇ ਜਿਹੜੇ ਫੁੱਲ ਹੈ, ਉਹ ਅਸੀਂ 31 ਮਾਰਚ ਤੋਂ 5, 7, 10 ਦਿਨ ਪਹਿਲਾਂ ਹੀ ਇਕੱਤਰ ਕਰਨ ਲੱਗ ਜਾਂਦੇ, ਜਿਨ੍ਹਾਂ ਦਾ ਪ੍ਰਯੋਗ ਅਸੀਂ ਅੱਜ ਦੇ ਦਿਨ ਆਪਣੇ ਹੈੱਡਮਾਸਟਰ ਸਾਹਿਬ, ਜੋ ਕਿ ਸਾਡਾ ਰਿਜ਼ਲਟ ਅਨਾਊਂਸ ਕਰਦੇ ਸੀਗੇ, ਉਹਨਾਂ ਦੇ ਉੱਪਰ ਅਸੀਂ ਵਾਰ ਕੇ ਆਪਣੇ ਆਪ ਨੂੰ ਬਹੁਤ ਹੀ ਭਾਗਾਂ ਵਾਲਾ ਮਹਿਸੂਸ ਕਰਦੇ ਸੀ। ਪਰ ਹੋਣੀ ਦੀ ਚਾਲ ਦੇਖੋ, ਉਹੀ ਫੁੱਲ ਜਿਨ੍ਹਾਂ ਦੀ ਕਿਸੇ ਵੇਲੇ ਕਿਸੇ MLA, ਕਿਸੇ MP ਨਾਲੋਂ ਘੱਟ ਕਦਰ ਨਹੀਂ ਸੀ ਹੁੰਦੀ, ਉਹੀ ਅੱਜ ਵਿਚਾਰੇ ਆਪਣੇ ਨੰਨ੍ਹੇ ਮੁੰਨੇ ਬੱਚਿਆਂ ਨੂੰ ਉਡੀਕਦੇ ਆ ਵੀ ਕੋਈ ਆਵੇ, 31 ਮਾਰਚ ਦਾ ਦਿਹਾੜਾ ਸਾਨੂੰ ਆਪਣੇ ਨਾਲ ਲੈ ਕੇ ਜਾਵੇ, ਸਾਡੇ ਫੁੱਲਾਂ ਦਾ ਹਾਰ ਬਣਾਵੇ ਤੇ ਪ੍ਰਿੰਸੀਪਲ ਸਾਹਿਬ ਦੇ ਜਾਂ ਹੈੱਡਮਾਸਟਰ ਸਾਹਿਬ ਦੇ ਗਲ ਦੇ ਵਿੱਚ ਪਾਵੇ ਤੇ ਚਾਰ ਦਿਨ ਅਸੀਂ ਵੀ ਸੋਹਣਾ ਜੀਵਨ ਬਤੀਤ ਕਰੀਏ। ਪਰ ਸ਼ਾਇਦ ਹੋਣੀ ਨੂੰ ਕੁਝ ਹੋਰ ਮਨਜ਼ੂਰ ਹੈ। ਸੋ ਆਓ ਤੁਹਾਨੂੰ ਉਹਨਾਂ ਦੀ ਇੱਕ ਕਲਾ ਦਿਖਾਲਦੇ ਹਾਂ ਕਿ ਅੱਜ ਦੇ ਦਿਨ ਸ਼ਾਇਦ ਇਹੀ ਗੱਲਾਂ ਉਹ ਵੀ ਚੁੱਪ ਚਪੀਤੇ ਖੜ੍ਹੇ ਹੋਏ ਇਹੀ ਉਡੀਕਦੇ ਆ, ਆਪਣੇ ਚਹੇਤਿਆਂ ਨੂੰ ਉਡੀਕਦੇ ਆ, ਨਿੰਮੋਝੂਣੇ ਹੋਏ ਪਏ ਨੇ। ਆਓ ਇੱਕ ਪੰਛੀ ਝਾਤ ਮਾਰਦੇ ਹਾਂ, ਇਕੱਤਰ ਕੀਤੀ ਗਈ ਫੁੱਲਾਂ ਦੀ ਥੋੜ੍ਹੀ ਬਹੁਤ ਫੁਲਵਾੜੀ। ਤੁਹਾਡੀ ਸਕਰੀਨ ਤੇ ਖੜ੍ਹੇ ਹੋਏ ਖੂਬਸੂਰਤ ਦ੍ਰਿਸ਼, ਇਹਨਾਂ ਬੂਟਿਆਂ ਦੇ ਉੱਤੇ ਲੱਗੇ ਹੋਏ ਜਿਹੜੇ ਫੁੱਲ ਆ, ਚਾਹੇ ਇਹ ਜਿਸ ਵੀ ਪਾਰਕ ਵਿੱਚੋਂ ਲਏ ਗਏ ਹਨ, ਉਸ ਪਾਰਕ ਦੀ ਦਿੱਖ ਨੂੰ ਚਾਰ ਚੰਦ ਲਾ ਰਹੇ ਆ, ਪਰ ਸ਼ਾਇਦ ਮਹਿਸੂਸ ਜ਼ਰੂਰ ਕਰ ਰਹੇ ਹੋਣਗੇ ਵੀ ਅੱਜ 31 ਮਾਰਚ ਦਾ ਦਿਹਾੜਾ, ਸਾਨੂੰ ਕੋਈ ਵੀ ਅੱਜ ਮਿਲਣ ਨਹੀਂ ਆ ਰਿਹਾ। ਕਿੱਥੇ ਸਾਡੇ ਮਗਰ ਬੱਚਿਆਂ ਦੀਆਂ ਡਾਰਾਂ ਲੱਗੀਆਂ ਹੁੰਦੀਆਂ ਸੀ, ਹੱਥ ਦੇ ਵਿੱਚ ਨਿੱਕੇ ਨਿੱਕੇ ਝੋਲੇ, ਨਿੱਕੇ ਨਿੱਕੇ ਕਾਗਜ਼ ਦੇ ਲਿਫਾਫੇ ਜਾਂ ਅਖਬਾਰ ਦਾ ਪੀਸ, ਜਿਹਦੇ ਵਿੱਚ ਕਿ ਅਸੀਂ ਇਹ ਫੁੱਲ ਇਕੱਤਰ ਕਰਕੇ ਤੇ ਅੱਜ ਦੇ ਦਿਨ ਲਈ ਆਪਣੇ ਜੋ ਸਾਡੇ ਸਾਲ ਭਰ ਦੀ ਮਿਹਨਤ ਨੂੰ ਬੂਰ ਪੈਣਾ ਹੁੰਦਾ ਹੈ, ਉਸ ਵੇਲੇ ਅਸੀਂ ਇਹਨਾਂ ਨੂੰ ਇਸਤੇਮਾਲ ਕਰਨਾ ਹੁੰਦਾ ਹੈ ਆਪਣੇ ਪ੍ਰਿੰਸੀਪਲ ਸਾਹਿਬ ਦੀ ਜੋ ਸਤਿਕਾਰ ਦੇ ਵਿੱਚ। ਸੋ ਇਹ ਦੇਖੋ, ਵੱਖ-ਵੱਖ ਕਿਆਰੀਆਂ ਤੋਂ ਲੈ ਗਏ ਫੁੱਲ। ਦੇਖ ਕੇ ਬੜਾ ਤਰਸ ਜਿਹਾ ਆਉਂਦਾ ਇਹਨਾਂ ਤੇ ਵੀ ਵਾਕਿਆ ਕੁਦਰਤ ਦਾ ਨਿਜ਼ਾਮ ਅਟੱਲ ਹੈ। ਵਿਚਾਰੇ ਸ਼ਾਂਤ ਚਿੱਤ ਖੜ੍ਹੇ ਆ, ਨਾ ਬੋਲਦੇ ਨਾ ਚੱਲਦੇ, ਸਿਰਫ ਹੌਕੇ ਹਾਵੇ ਭਰਦੇ ਆ। ਇਹ ਡੇਕ ਦੇ ਦਰਖਤ ਦੇ ਫੁੱਲ ਤੁਹਾਡੀ ਨਜ਼ਰ ਸਾਹਮਣੇ, ਦੂਰ ਤੋਂ ਲਈ ਗਈ ਤਸਵੀਰ, ਕੁੱਕੜ ਸਿੱਧੀ ਦੇ ਫੁੱਲ। ਸ਼ਾਇਦ ਅੱਜ ਕੱਲ੍ਹ ਦੇ ਜਵਾਕਾਂ ਨੂੰ ਇਹਨਾਂ ਫੁੱਲਾਂ ਦੀ ਨੌਲੇਜ ਨਾ ਵੀ ਹੋਵੇ, ਜਾਣਕਾਰੀ ਨਾ ਵੀ ਹੋਵੇ। ਕਿਸੇ ਟਾਈਮ ਇਹਨਾਂ ਦੀ ਪੂਰੀ ਬਹਾਰ ਹੁੰਦੀ ਸੀਗੀ। ਅਸੀਂ ਵੱਖ-ਵੱਖ ਟੋਇਆਂ ਟਿੱਬਿਆਂ ਦੇ ਵਿੱਚ ਘੁੰਮਦੇ ਹੋਏ, ਖੇਤਾਂ ਦੇ ਵਿੱਚ ਘੁੰਮਦੇ ਹੋਏ ਇਹਨਾਂ ਨੂੰ ਇਕੱਤਰ ਕਰਦੇ ਸੀ। 31 ਮਾਰਚ ਦੇ ਦਿਨ ਫਿਰ ਇਹਨਾਂ ਨੂੰ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਅਸੀਂ ਸਕੂਲੀ ਵਿਹੜੇ ਦੇ ਵਿੱਚ ਆਪਣੇ ਉਸਤਾਦਾਂ ਦੇ ਉੱਤੇ, ਆਪਣੇ ਜੋ ਸਾਡੇ ਅਧਿਆਪਕ ਸਨ ਉਹਨਾਂ ਦੇ।